ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਵੀਡੀਓ ਵੇਖਦੇ ਭੈਣ ਭਰਾਵਾਂ ਦਾ ਸਵਾਗਤ ਹੈ ਸਾਡੇ ਚੈਨਲ Desi Tabber ਤੇ। ਤੇ ਆਸ ਕਰਦੇ ਹਾਂ ਕਿ ਤੁਸੀਂ ਘਰ ਪਰਿਵਾਰ ਵਿੱਚ ਠੀਕ ਠਾਕ ਹੋਵੋਗੇ, ਰਾਜੀ ਖੁਸ਼ੀ ਹੋਵੋਗੇ। ਤੇ ਅੱਜ ਦੀ ਵੀਡੀਓ ਦੇ ਵਿੱਚ ਬੱਚਿਆਂ ਨੇ ਡਿਮਾਂਡ ਕੀਤਾ ਕਿ ਡੋਸੇ ਬਣਾ ਕੇ ਦਿਓ, ਤੇ ਆਪਾਂ ਅੱਜ ਡੋਸਾ ਬਣਾਵਾਂਗੇ। ਤੇ ਡੋਸੇ ਵਾਸਤੇ ਆਪਾਂ ਕੀ ਕੀ ਸਮਾਨ ਲਿਆ, ਅੱਗੇ ਆਪਾਂ ਤੁਹਾਨੂੰ ਵੀਡੀਓ 'ਚ ਦੱਸਾਂਗੇ। ਡੋਸੇ ਵਾਸਤੇ ਆਪਾਂ ਇਹ ਜਿਹੜੀ ਦਾਲ ਭਿਓਈ ਆ, ਇਹ ਇਸ ਤਰ੍ਹਾਂ ਵਾ, ਦੋ ਕੋਲੀਆਂ ਆਪਾਂ ਚੌਲ ਪਾਏ ਆ ਤੇ ਇੱਕ ਕੋਲੀ ਆਪਾਂ ਮਾਂਹ ਦੀ ਦਾਲ ਪਾਈ ਆ ਤੇ ਅੱਧੀ ਕੋਲੀ ਆਪਾਂ ਛੋਲਿਆਂ ਦੀ ਦਾਲ ਪਾਈ ਆ ਤੇ ਇਹਨੂੰ ਆਪਾਂ ਤਿੰਨ ਚਾਰ ਘੰਟੇ ਭਿਓਏ। ਤੇ ਦੋ ਚਮਚ ਆਪਾਂ ਮੇਥੇ ਪਾਏ ਆ। ਤੇ ਆਹ ਵੇਖੋ ਜੀ, ਹੁਣ ਦਾਲ ਜਿਹੜੀ ਇਹ ਨਰਮ ਹੋ ਗਈ ਆ, ਇਹਨੂੰ ਹੁਣ ਆਪਾਂ ਪੀਸਾਂਗੇ। ਪੀਸ ਕੇ ਇਹਦਾ ਆਪਾਂ ਇੱਕ ਬੈਟਰ ਬਣਾ ਲਾਂਗੇ। ਜਿਹੜੇ ਆਪਾਂ ਦਾਲ ਚੌਲ ਆਪਣੇ ਭਿਓਏ ਆ, ਇਹਨੂੰ ਆਪਾਂ ਗ੍ਰਾਈਂਡ ਕਰਕੇ ਤੇ ਇਹਦਾ ਆਪਾਂ ਬਣਾਵਾਂਗੇ ਇੱਕ ਘੋਲ। ਪੀਸਾਂਗੇ ਤੇ ਜੇ ਲੋੜ ਪਈ ਥੋੜਾ ਥੋੜਾ ਆਪਾਂ ਨਾਲ ਨਾਲ ਪਾਣੀ ਵੀ ਪਾਵਾਂਗੇ। ਆਹ ਵੇਖੋ, ਇਸ ਤਰ੍ਹਾਂ ਦਾ ਆਪਣਾ ਬੈਟਰ ਪੀਸ ਗਿਆ ਵਾ। ਇਸ ਤਰ੍ਹਾਂ ਦਰਦਰਾ ਜਿਹਾ ਆਪਾਂ ਪੀਸਣਾ ਵਾ। ਇਹਨੂੰ ਆਪਾਂ ਹੁਣ ਕੱਢ ਲਾਂਗੇ। ਇਹਨੂੰ ਨਾ ਜ਼ਿਆਦਾ ਪਤਲਾ ਤੇ ਨਾ ਜ਼ਿਆਦਾ ਬਹੁਤਾ ਗਾੜਾ, ਆਪਾਂ ਇਸ ਤਰ੍ਹਾਂ ਦਾ ਰੱਖਣਾ। ਵੇਖੋ, ਇਸੇ ਤਰ੍ਹਾਂ ਆਪਾਂ ਸਾਰੀ ਦਾਲ ਰਗੜ ਲੈਣੀ ਤੇ ਫਿਰ ਆਪਾਂ ਸਾਰਾ ਰਗੜ ਕੇ ਤੇ ਇਹਨੂੰ ਫੈਂਟਾਂਗੇ। ਦਸ ਕੁ ਮਿੰਟ ਫੈਂਟ ਕੇ ਤੇ ਫਿਰ ਆਪਾਂ ਤਿੰਨ ਚਾਰ ਘੰਟੇ ਰੈਸਟ ਤੇ ਰੱਖਾਂਗੇ ਤੇ ਫਿਰ ਮਿਲਾਂਗੇ। ਨਾਲ ਆਪਾਂ ਬਣਾਵਾਂਗੇ ਆਲੂ ਸਾਂਬਰ। ਸਾਂਬਰ ਵਾਸਤੇ ਆਪਾਂ ਆਲੂ ਉਬਾਲ ਕੇ ਛਿੱਲ ਕੇ ਲਏ ਆ। ਹਰੀ ਮਿਰਚ ਤੇ ਲਸਣ ਆਪਾਂ ਗ੍ਰਾਈਂਡ ਕਰ ਲਾਂਗੇ। ਲਸਣ ਤੇ ਮਿਰਚਾਂ ਆਪਾਂ ਕੱਲੀਆਂ ਕੁੱਟ ਲੀਆਂ ਤੇ ਇਹ ਟਮਾਟਰ ਤੇ ਪਿਆਜ਼ ਆਪਾਂ ਕੱਟ ਕੇ ਹੀ ਪਾਵਾਂਗੇ। ਗੰਢੇ ਆਪਾਂ ਬਰੀਕ ਬਰੀਕ ਕੱਟ ਲਿਆ ਤੇ ਟਮਾਟਰ ਨੂੰ ਆਪਾਂ ਕੱਟ ਲਾਂਗੇ। ਆਜੋ ਆਪਾਂ ਲਾਉਣੇ ਆ ਤੜਕਾ। ਤੜਕਾ ਲਾਉਣ ਵਾਸਤੇ ਆਪਾਂ ਇੰਡਕਸ਼ਨ ਔਨ ਕਰ ਲਿਆ ਤੇ ਆਪਾਂ ਉੱਪਰ ਰੱਖੀ ਆ ਤੌੜੀ, ਤੇ ਤੌੜੀ ਵਿੱਚ ਆਪਾਂ ਬਣਾਵਾਂਗੇ ਅੱਜ ਸਾਂਬਰ। ਤੌੜੀ ਆਪਣੀ ਗਰਮ ਹੋ ਗਈ ਤੇ ਪਾ ਲਾਂਗੇ ਆਪਾਂ ਤੇਲ। ਤੇਲ ਆਪਣਾ ਗਰਮ ਹੋ ਗਿਆ ਤੇ ਆਪਾਂ ਪਾ ਦਾਂਗੇ ਵਿੱਚ ਜੀਰਾ ਤੇ ਨਾਲ ਹੀ ਪਾ ਦਾਂਗੇ ਆਪਾਂ ਥੋੜੀ ਜਿਹੀ ਰਾਈ, ਠੀਕ ਆਪਾਂ ਪਾਵਾਂਗੇ ਕਲੌਂਜੀ। ਤੇ ਰਾਈ ਜੀਰਾ ਆਪਣਾ ਛਟਕ ਗਿਆ ਤੇ ਆਪਾਂ ਪਾ ਦਾਂਗੇ ਲਸਣ ਤੇ ਹਰੀ ਮਿਰਚ ਜਿਹੜੀ ਆਪਾਂ ਕੁੱਟ ਕੇ ਲਈ ਹੈ। ਲਸਣ ਆਪਣਾ ਭੁੱਜ ਗਿਆ ਏ, ਇਹ ਆਪਾਂ ਪਾ ਦਾਂਗੇ ਨਾਲ ਹੀ ਗੰਢੇ ਜਿਹੜੇ ਆਪਾਂ ਬਰੀਕ ਬਰੀਕ ਕੱਟ ਕੇ ਲਏ ਆ। ਇਹ ਆਪਾਂ ਪਾ ਦਾਂਗੇ ਇਹ ਟਮਾਟਰ। ਗੰਢੇ ਆਪਣੇ ਵੇਖੋ ਲਾਲ ਹੋ ਗਿਆ ਤੇ ਹੁਣ ਆਪਾਂ ਪਾ ਲੈਨੇ ਆ ਲੂਣ ਸਵਾਦ ਅਨੁਸਾਰ। ਇੱਕ ਚਮਚਾ ਆਪਾਂ ਪਾ ਲਾਂਗੇ ਹਲਦੀ ਕਲਰ ਵਾਸਤੇ ਤੇ ਇੰਨਾ ਕੁ ਆਪਾਂ ਪਾ ਲਾਂਗੇ ਗਰਮ ਮਸਾਲਾ। ਆਪਾਂ ਪਾਣੀ ਪਾ ਦਾਂਗੇ ਤੇ ਮਸਾਲਾ ਆਪਣਾ ਥੋੜਾ ਜਿਹਾ ਭੁੱਜ ਜੂਗਾ ਤੇ ਫਿਰ ਆਪਾਂ ਪਾਵਾਂਗੇ ਇਹਦੇ ਵਿੱਚ ਸਬਜ਼ੀ, ਆਲੂ ਪਾਵਾਂਗੇ, ਆਲੂ ਸਾਂਬਰ ਬਣਾਉਣਾ। ਮਸਾਲਾ ਆਪਣਾ ਬਣ ਗਿਆ ਤੇ ਆਪਾਂ ਹੁਣ ਪਾ ਦਾਂਗੇ ਵਿੱਚ ਆਲੂ।
ਇਹ ਆਪਣਾ ਬਣ ਗਿਆ ਆਲੂ ਸਾਂਬਰ। ਥੋੜਾ ਜਿਹਾ ਪਾਣੀ ਪਾ ਕੇ ਇਹਨੂੰ ਆਪਾਂ ਰਿੰਨਾਂਗੇ। ਇਹਨੂੰ ਆਪਾਂ ਦਸ ਪੰਦਰਾਂ ਮਿੰਟ ਰਿੱਝਣ ਦਵਾਂਗੇ ਤੇ ਫਿਰ ਵੇਖਾਂ ਆਪਣਾ ਸਾਂਬਰ ਕਿਵੇਂ ਦਾ ਬਣਿਆ। ਤੇ ਸਾਂਬਰ ਨੂੰ ਆਪਾਂ ਤੜਕਾ ਲਾਏ ਆ ਤੇ ਹੁਣ ਆਪਾਂ ਕਰਦੇ ਹਾਂ ਡੋਸੇ ਦੀ ਤਿਆਰੀ। ਆਪਾਂ ਪਾ ਲਾਂਗੇ ਹਿੰਗ, ਇਹ ਪਾਵਾਂਗੇ ਆਪਾਂ ਰਾਈ ਤੇ ਥੋੜਾ ਜਿਹਾ ਪਾ ਲਾਂਗੇ ਜੀਰਾ। ਇਹ ਆਪਾਂ ਕੜੀ ਪੱਤਾ ਪਾ ਲੈਨੇ ਆ। ਇਹ ਡੋਸੇ ਦੇ ਮਸਾਲੇ ਦੀ ਤਿਆਰੀ ਕਰ ਲੈਨੇ ਆ ਆਪਾਂ। ਇਹ ਗੰਢੇ ਪਾ ਲਾਂਗੇ, ਇਹ ਟਮਾਟਰ, ਇਹ ਹਰੀ ਮਿਰਚ, ਇਹ ਆਪਾਂ ਸਾਰਾ ਕੁਝ ਪਾ ਲੈਨੇ ਤੜਕੇ ਦੇ ਵਿੱਚ। ਤੜਕਾ ਆਪਣਾ ਭੁੱਜ ਗਿਆ, ਆਪਾਂ ਜ਼ਿਆਦਾ ਨਹੀਂ ਬਣਾਉਂਦੇ, ਪਾ ਲਾਂਗੇ ਆਪਾਂ ਸਵਾਦ ਅਨੁਸਾਰ ਲੂਣ। ਇਹਦੇ ਨਾਲ ਥੋੜਾ ਜਿਹਾ ਟਮਾਟਰ ਗਲ ਜੂਗਾ। ਤੇ ਆਪਾਂ ਹਲਦੀ ਪਾ ਲੈਨੇ ਆ ਇੱਕ ਚਮਚਾ ਕਲਰ ਵਾਸਤੇ। ਅੰਬਚੂਰ ਜਿਹੜਾ ਘਰੇ ਬਣਾਇਆ ਵਾ ਨਿੰਬੂ ਦੇ ਅਚਾਰ ਦਾ, ਆਪਾਂ ਇਹ ਪਾ ਲਾਂਗੇ ਖੱਟੇ ਵਾਸਤੇ। ਹੁਣ ਆਪਾਂ ਆਲੂ ਪਾ ਲਾਂਗੇ ਮੈਸ਼ ਕਰਕੇ ਚੰਗੀ ਤਰ੍ਹਾਂ ਤੇ ਆਪਣਾ ਡੋਸੇ ਦਾ ਮਸਾਲਾ ਤਿਆਰ। ਤੇ ਸਾਂਬਰ ਆਪਾਂ ਚੈੱਕ ਕਰ ਲੈਨੇ ਆ। ਸਾਂਬਰ ਆਪਣਾ ਬਣਦਾ ਪਿਆ, ਅਜੇ ਪੰਜ ਮਿੰਟ ਆਪਾਂ ਹੋਰ ਰਿੰਨਾਂਗੇ। ਇਹਦੇ ਵਿੱਚ ਆਪਾਂ ਪਾ ਦਿੰਨੇ ਆ ਸਾਂਬਰ ਮਸਾਲਾ। ਤੇ ਆਪਾਂ ਪਾ ਦਾਂਗੇ ਸਾਂਬਰ ਮਸਾਲਾ। ਪੰਜ ਮਿੰਟ ਆਪਾਂ ਨੂੰ ਹੋਰ ਰਿੰਨਾਂਗੇ, ਵੈਸੇ ਤਾਂ ਆਪਣਾ ਸਾਂਬਰ ਬਣਿਆ ਹੀ। ਹੁਣ ਆਪਾਂ ਕਰਦੇ ਹਾਂ ਡੋਸੇ ਦੀ ਤਿਆਰੀ। ਤੇ ਤਵਾ ਆਪਾਂ ਰੱਖ ਲਿਆ ਡੋਸੇ ਵਾਸਤੇ ਤੇ ਆਪਾਂ ਹੁਣ ਡੋਸਾ ਉੱਤੇ ਪਾਵਾਂਗੇ ਤਵੇ ਤੇ। ਤੇਲ ਪਾ ਲਈਏ ਥੋੜਾ ਜਿਹਾ ਪਹਿਲਾਂ, ਫਿਰ ਆਪਾਂ ਇਹ ਗੰਢਾ ਮਲਾਂਗੇ ਤਵੇ ਨੂੰ ਚੰਗੀ ਤਰ੍ਹਾਂ। ਤੇਲ ਨੂੰ ਆਪਾਂ ਖਿਲਾਰ ਲਾਂਗੇ ਗੰਢੇ ਨਾਲ, ਪਾਣੀ ਪਾ ਲਾਂਗੇ ਚੰਗੀ ਤਰ੍ਹਾਂ ਤੇ ਮੁੜ ਕੇ ਸਾਫ਼ ਕਰ ਲਾਂਗੇ ਤਵੇ ਨੂੰ। ਹੁਣ ਪਾਵਾਂਗੇ ਆਪਾਂ ਇਹ ਬੈਟਰ। ਇਹ ਬੈਟਰ ਆਪਾਂ ਤਵੇ ਤੇ ਪਾ ਲਾਂਗੇ। ਇਹਨੂੰ ਇਸੇ ਕੜਛੀ ਦੀ ਹੈਲਪ ਨਾਲ ਹੀ ਤੁਸੀਂ ਖਿਲਾਰਨਾ ਵਾ, ਇਸੇ ਤਰ੍ਹਾਂ ਹੀ ਇਹ ਖਿਲਾਰਿਆ ਜਾਊਗਾ ਤੇ ਤਵੇ ਦਾ ਸੇਕ ਜਿਹੜਾ ਉਹ ਘੱਟ ਰੱਖਣਾ। ਇਹ ਆਪਾਂ ਵਿੱਚ ਮਸਾਲਾ ਭਰ ਭਰ ਲੈਨੇ ਆ ਜਿਹੜਾ ਆਪਾਂ ਆਲੂ ਪਾ ਕੇ ਬਣਾਇਆ ਵਾ। ਡੋਸਾ ਆਪਣਾ ਬਣ ਕੇ ਤਿਆਰ ਹੈ ਤੇ ਇਹਨੂੰ ਆਪਾਂ ਗੋਲ ਕਰ ਲਾਂਗੇ ਹੁਣ। ਤੇ ਇਸ ਤਰ੍ਹਾਂ ਆਪਾਂ ਇਹਨੂੰ ਗੋਲ ਕਰ ਲਾਂਗੇ ਤੇ ਵੇਖੋ ਕਿੰਨਾ ਰੜ ਕੇ ਕਰੰਚੀ ਬਣਿਆ ਵਾ, ਕਿੱਡਾ ਵਧੀਆ ਬਣਿਆ, ਕਿੱਡਾ ਵਧੀਆ ਡੋਸਾ ਬਣ ਕੇ ਤਿਆਰ ਹੋਇਆ। ਤੇ ਡੋਸਾ ਆਪਾਂ ਇੱਕ ਪਲੇਟ ਦੇ ਵਿੱਚ ਪਾ ਲੈਨੇ ਆ। ਇਸੇ ਤਰ੍ਹਾਂ ਆਪਾਂ ਸਾਰੇ ਡੋਸੇ ਬਣਾ ਲਾਂਗੇ। ਆਪਣਾ ਬਹੁਤ ਵਧੀਆ ਬਣਿਆ ਚੁੱਲ੍ਹੇ ਤੇ। ਆਪਣੀ ਬੱਤੀ ਲਾਈਟ ਚਲੇਗੀ ਤੇ ਆਪਾਂ ਹੁਣ ਚੁੱਲ੍ਹੇ ਤੇ ਡੋਸੇ ਬਣਾ ਰਹੇ ਆ ਤੇ ਬਹੁਤ ਵਧੀਆ ਬਣਿਆ। ਵੇਖੋ ਚੁੱਲ੍ਹੇ ਤੇ। ਇਹਨੂੰ ਆਪਾਂ ਉਤਾਰ ਲਾਂਗੇ ਥੱਲੇ।
ਤੇ ਇਹ ਜੀ ਆਪਣਾ ਆਲੂ ਸਾਂਭਰ ਤੇ ਡੋਸਾ ਬਣ ਕੇ ਤਿਆਰ ਹੈ ਤੇ ਨਾਲ ਆਪਾਂ ਦਹੀਂ ਨਾਰੀਅਲ ਦੀ ਚਟਨੀ ਬਣਾਈ ਹੈ। ਤੇ ਇਹ ਆਲੂ ਸਾਂਭਰ ਆਪਾਂ ਤਾਂ ਬਣਾਇਆ ਕਿ ਆਪਾਂ ਕੱਲ ਪਰਸੋਂ ਸਾਂਭਰ ਬਣਾਇਆ ਸੀ, ਇਸ ਕਰਕੇ ਆਪਾਂ ਸਿੰਪਲ ਹੀ ਆਲੂ ਸਾਂਭਰ ਬਣਾਇਆ ਵਾ। ਤੁਸੀਂ ਸਾਂਭਰ ਦੇ ਵਿੱਚ ਜੋ ਮਰਜ਼ੀ ਪਾ ਸਕਦੇ ਜੇ, ਤੁਸੀਂ ਸਾਂਭਰ ਬਣਾ ਸਕਦੇ ਜੇ। ਤੇ ਜੇ ਸਾਡੀ ਵੀਡੀਓ ਚੰਗੀ ਲੱਗੀ ਤੇ ਲਾਈਕ ਸ਼ੇਅਰ ਦੱਬ ਕੇ ਕਰ ਦਿਓ ਤੇ ਸਬਸਕ੍ਰਾਈਬ ਵੀ ਕਰਿਓ। ਤੇ ਮਿਲਦੇ ਆਪਾਂ ਇੱਕ ਨਵੀਂ ਵੀਡੀਓ ਦੇ ਵਿੱਚ, ਤਦ ਤੱਕ ਲਈ ਰੱਬ ਰਾਖਾ।